ਹਾਂਜੀ ਸਰ ਜੀ ਜੈਨ ਜੀ ਅੱਜ ਸਾਡੇ ਸੁਖਵਿੰਦਰ ਸਿੰਘ ਜੀ ਜਿਹੜੇ ਖਸ਼ਾਪੁਰ ਦੇ ਵਾਸੀ ਇਹ ਰਿਕਸ਼ਾ ਤੁਹਾਨੂੰ ਅਨੰਦ ਰਿਵਾਜ ਭਗਵਾਨ ਸ਼੍ਰੀ ਬਾਲਮਿਕ ਜਿਹੜੀ ਹੈਗੀ ਯੂਨੀਅਨ ਆ ਉਹਨਾਂ ਦੇ ਮੈਂਬਰ ਆ ਇਹਨਾਂ ਨੂੰ ਇੱਕ ਮੋਬਾਈਲ ਮਿਲਿਆ ਸੀਗਾ ਜਦੋਂ ਉਹਨਾਂ ਨੇ ਮੋਬਾਈਲ ਮਿਲਿਆ ਤੇ ਇਹਨਾਂ ਨੇ ਉਹਦੇ ਤੇ ਕਾਉਂਨ ਕੀਤੀ ਉਹ ਭਾਈ ਸਾਹਿਬ ਹੈ ਇਹਨਾਂ ਦੀ ਵਾਈਫ ਦਾ ਜਿਹੜਾ ਮੋਬਾਈਲ ਸੀਗਾ ਉਹ ਗਿਰ ਗਿਆ ਸੀਗਾ ਇਹਨਾਂ ਨੂੰ ਮਿਲ ਗਿਆ ਤੇ ਇੱਕ ਉਹਨਾਂ ਨੇ ਤੁਰੰਤ ਇਮਾਨਦਾਰੀ ਦੇਖੋ ਤੁਸੀਂ ਇਸ ਵਿਅਕਤੀ ਦੀ ਇਹਨੇ ਮੈਂ ਤੁਰੰਤ ਲੱਡੀ ਜੀ ਨੂੰ ਨਾਲ ਲੈ ਕੇ ਆਦਿਆ ਜੀ ਨੂੰ ਨਾਲ ਲੈ ਕੇ ਮੈਨੂੰ ਰਿੰਗ ਕੀਤੀ ਕਿ ਇਹ ਫੋਨ ਹੈ ਮੋਬਾਈਲ ਫੋਨ ਹੈ ਜੀ ਕਿਸਦਾ ਜਿਹੜੇ ਇਸ ਨੂੰ ਤੁਰੰਤ ਚਾਹਣਾ ਚਾਹੁੰਦੇ ਆ ਮੈਂ ਵੀ ਉਹਨਾਂ ਨਾਲ ਗੱਲ ਕੀਤੀ ਕਿ ਭਾਈ ਸਾਹਿਬ ਆਏ ਆ ਸਰਦਾਰ ਜੀ ਇਹਨਾਂ ਦਾ ਫੋਨ ਹੈ ਅਸੀਂ ਉਹਨਾਂ ਦੇ ਹਵਾਲੇ ਕਰ ਰਹੇ ਆ ਅਸੀਂ ਪਹਿਲਾਂ ਵੀ ਦੇਖੋ ਜਿਹੜੇ ਸਾਡੀ ਜਿਹੜੇ ਈ-ਰਿਕਸ਼ਾ ਯੂਨੀਅਨ ਭਗਵਾਨ ਬਾਦਮਿਕ ਜੀ ਈ-ਰਿਕਸ਼ਾ ਯੂਨੀਅਨ ਹੈ ਇਹ ਪਹਿਲਾਂ ਵੀ ਪੰਜ ਮੋਬਾਈਲ ਇੱਕ 골ਡ ਦੀ ਰਿੰਗ ਹੋਰ ਵੀ ਕਈ ਸਮਾਨ ਇਦਾਂ ਦੇ ਸੀ 7000 ਰੁਪਏ ਦੀ ਇੱਕ ਬੱਚਾ ਸੀ ਜਿਹੜਾ ਕਿਸੇ ਦਾ ਗੁੰਮ ਹੋਇਆ ਸੀ ਅਸੀਂ ਜਾ ਕੇ ਉਹਨਾਂ ਦੇ ਘਰ ਦੇਖਿਆ ਸੀ ਇਹਨਾਂ ਜਿਹੜੀ ਸਾਡੇ ਕੇ ਹਿਸ਼ਰਪੁਰ ਦੀ ਯੂਨਿਟਾ ਜੁਨੀਅਨ ਹੈ ਸਾਨੂੰ ਇਹਨਾਂ ਤੇ ਬੜਾ ਮਾਣ ਆ ਇਹ ਸਾਡਾ ਵੀ ਬਹੁਤ ਸਾਰ ਦਿੰਦੇ ਆ ਸਤਿਕਾਰ ਕਰਦੇ ਆ ਤੇ ਤੁਹਾਨੂੰ ਵੀ ਫੜਨਾ ਕਰਦੇ ਆ ਇਹ ਜਿਹੜਾ ਮੋਬਾਈਲ ਹੈ ਅਸੀਂ ਇਹਨਾਂ ਦੇ ਰਾਈ ਜਿਹੜਾ ਹੈ ਇਹਨਾਂ ਨੂੰ ਵਾਪਸ ਕਰ ਰਹੇ ਆ ਸਰਦਾਰ ਜੀ ਨਾਲ ਇਹਨਾਂ ਦੀ ਹੈ ਪਾਣੀ ਵਾਲੀ ਬੋਤਲ ਸੀਗੀ ਸਰਦਾਰ ਜੀ ਨੇ ਸੁਖਵਿੰਦਰ ਜੀ ਨੂੰ ਥੋੜੇ ਜਿਹੇ ਪੈਸੇ ਦੇ ਗਏ ਸਲਮਾਨ ਕਰਨਾ ਚਾਹਿਆ ਪਰ ਇਹ ਸਾਰੀ ਯੂਨੀਅਨ ਬਿਲਕੁਲ ਇਸ ਚੀਜ਼ ਨੂੰ ਕਹਿੰਦਾ ਕਿ ਨਹੀਂ ਸਰਦਾਰ ਜੀ ਇਹ ਸਾਡਾ ਇਨਸਾਨੀ ਤੌਰ ਤੇ ਹੱਕ ਬਣਦਾ ਤੁਸੀਂ ਸਾਡੇ ਤੇ ਉਦਾਂ ਮਿਹਰ ਭਰਿਆ ਰੱਖੋ ਸਾਡੇ ਪਰਿਵਾਰ ਦੀ ਚੜ੍ਹਦੀ ਕਲਾ ਦੀ ਅਰਦਾਸ ਕਰੋ ਸਾਨੂੰ ਪੈਸਾ ਨਹੀਂ ਚਾਹੀਦਾ ਸਾਨੂੰ ਤੁਹਾਡੀਆਂ ਅਸੀਸਾਂ ਚਾਹੀਦੀਆਂ ਇਸ ਕਰਕੇ ਮੈਂ ਇਹਨਾਂ ਨਾਲ ਜਿਹੜਾ ਹਮੇਸ਼ਾ ਹੀ ਸਾਡਾ ਸਾਥ ਦਿੰਦੇ ਆ ਅਸੀਂ ਉਹਦਾ ਸਾਥ ਦੇਵਾਂਗੇ ਇਹ ਇੱਕ ਇਮਾਨਦਾਰੀ ਦੀ ਬੜੀ ਜਿੰਦਾ ਤੇ ਜਾਗਦਾ ਮਿਸਾਲ ਹੈ ਮੇਰੇ ਵੱਲੋਂ ਕਿ ਇਹ ਜਿਹੜੀ ਸਾਰੀ ਯੂਨੀਅਨ ਹੈ ਭਗਵਾਨ ਵਾਲਮੀਕ ਜੀ ਜਿਹੜੀ ਈ ਰਿਕਸ਼ਾ ਜੂਨੀਅਨ ਹੈ ਸਾਰੀ ਵਧਾਈ ਜੀ ਪਾਤਰ ਹੈ ਥੈਂਕ ਯੂ ਤੋਂ ਪਹਿਲਾਂ ਜੈ ਵਾਲਮੀਕੀ ਹਰ ਹਰ ਵਾਲਮੀਕੀ ਜੈਪੀਨ ਜੈਪਾਤ ਜੈ ਗੁਰਦੇਵ ਧਨਵਰ ਦੇ ਜੀ ਅਰ ਜਿਵੇਂ ਆਪਾਂ ਜਾਣਦੇ ਆਂ ਕਿ ਭਗਵਾਨ ਜੀ ਦੀ ਵਾਲਮੀਕੀ ਰਿਕਸ਼ਾ ਹਰ ਵਕਤ ਸਾਡੀ ਹਿਸ਼ਾਬ ਸਭ ਤੋਂ ਪਹਿਲਾਂ ਚੱਲਦੀ ਹੈ ਜੀ ਔਰ ਸਾਨੂੰ ਅਗਰਵਾਈਸ ਕੋਈ ਵੀ ਕਿਸੇ ਦਾ ਪੈਸਾ ਲੈਣਾ ਸਾਡੀ ਈ ਰਿਕਸ਼ਾ ਚ ਜਾਂ ਰਸਤੇ 'ਚ ਜਾਂਦੇ ਆ ਕਿਤੇ ਕੋਈ ਵੀ ਸਮਾਨ ਮਿਲਦਾ ਆ ਤੇ ਅਸੀਂ ਸਭ ਤੋਂ ਪਹਿਲਾਂ ਸਾਡੇ ਹੁਸ਼ਿਆਰਪੁਰ ਦੀ ਆਨ ਤੇ ਸ਼ਾਨ ਟ੍ਰੈਫਿਕ ਇਨਚਾਰਜ ਸ਼ਿਵਸ਼ਭਗਤ ਜੀ ਅਸੀਂ ਇਹਨਾਂ ਦੇ ਨਾਲ ਸੰਪਰਕ ਕਰੀਦਾ ਹੈ ਫਿਰ ਅਸੀਂ ਜਿਹੜੀ ਵੀ ਚੀਜ਼ ਕੋਈ ਮੋਬਾਈਲ ਹੋਵੇ ਕੋਈ ਪੈਸਾ ਦੇ ਲਾਵੇ ਅਸੀਂ ਮਾਲਕ ਤੱਕ ਪਹੁੰਚਦੀ ਕਰੀਦੀ ਹੈ ਸ਼ਿਵਸ਼ਭਗਤ ਜੀ ਦੇ ਜ਼ਰੀਏ ਕਿ ਅਖਬੀ ਸਾਡੀ ਸਟ੍ਰੈਟਜੀ ਜੋ ਸੁਖਵਿੰਦਰ ਜੀ ਜੋ ਕਿ ਕਚੈਰੀ ਤੋਂ ਬਾਅਦ ਅੱਡੇ ਜਾਦੇ ਨੇ ਸਾਡੀ ਜਗਲੀ ਰੱਖਿਆ ਤੇ ਇਹਨਾਂ ਨੂੰ ਸਕੇ ਕਾਣੇ ਚੌਕਰੀ ਇੱਕ ਮੋਬਾਈਲ ਤੇ ਪੈਨ ਦੀ ਕੋਟੇ ਮਿਲੀ ਸੀ ਇਹਨਾਂ ਨੇ ਸਾਡੇ ਨਾਲ ਕੰਟੈਕਟ ਕੀਤਾ ਅਸੀਂ ਸ਼ਿਵਸ਼ਭਗਤ ਜੀ ਨਾਲ ਕੰਟੈਕਟ ਕੀਤਾ ਫਿਰ ਜਿਹੜਾ ਜਿਹੜਾ ਮੋਬਾਈਲ ਸਿਕਾ ਮੈਡਮ ਕਮਲਜੀਤ ਕੌਰ ਮੌਜੂਦ ਨੇ ਇਹਨੇ ਇੱਕ ਵਧੀਆ ਢੰਗ ਦੇ ਨਾਲ ਇਹਨਾਂ ਨੇ ਸ਼ਹਿਰ ਦੇ ਵਿੱਚ ਕੰਟਰੋਲ ਕੀਤਾ ਆ ਔਰ ਜਿਹੜੇ ਹਵਾਰਾ ਹੀ ਰક્ષਾਇਆ ਜਿਹੜੇ ਓਵਰ ਲੋਡ ਹੋ ਕੇ ਚੱਲਦੇ ਆ ਬਿਨਾ ਸਵਾਰੀ ਤੋਂ ਉਹਨਾਂ ਨੂੰ ਬੜੀ ਇੰਤਖੇਲ ਬੰਦੇ ਪਏ ਆ ਤੇ ਆਪਾਂ ਤੈਨ੍ਹੇ ਲੋ ਤੁਹਾਡਾ ਸ਼ੁਕਰਗੁਜ਼ਾਰ ਆ ਜੀ ਤੁਸੀਂ ਕੋਸ਼ਿਸ਼ ਕਰਿਆ ਕਰੋ ਕਿ ਜਿਹੜੇ ਬੰਦੇ ਨਸ਼ਾ ਪਤਾ ਕਰਕੇ ਹੀ ਰੱਖਿਆ ਚਲਾਵੇ ਤੇ ਉੱਤੇ ਵੀ ਤੁਸੀਂ ਪਸ ਪਾਣੀ ਜੀ ਕਾਰਵਾਈ ਕਰਨੀ ਆ ਅਸੀਂ ਤੁਹਾਡੇ ਹਮੇਸ਼ਾ ਨਾਲ ਆ ਜੀ ਗਵਿੰਦਰ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਆਂ ਇਹਨਾਂ ਨੇ ਸਾਡਾ ਕਵਾਚ ਸਮਾਨ ਵਾਪਸ ਕਰਾਇਆ ਜੀ ਬਹੁਤ ਬਹੁਤ ਤੁਹਾਡਾ ਵੀ ਸਾਰਿਆਂ ਦਾ ਨਾਮ ਕਾਹਦੀ ਕਲਾਕ